ਇੰਗਲੈਂਡ ਵਿੱਚ ਰਹਿਣ ਵਾਲੇ ਸਿੱਖ ਭਾਈਚਾਰੇ ਨੇ ਆਪਰੇਸ਼ਨ ਬਲੂ ਸਟਾਰ ਵਿੱਚ ਬਰਤਾਨੀਆ ਸਰਕਾਰ ਦੀ ਭੂਮਿਕਾ ਦੀਆਂ ਫਾਈਲਾਂ ਦੀ ਜਾਂਚ ਦੀ ਮੰਗ ਕੀਤੀ ਹੈ। ਬਰਤਾਨੀਆ ਦੇ ਵਿਦੇਸ਼ ਮੰਤਰਾਲੇ ਨੇ ਮੰਨਿਆ ਹੈ ਕਿ ਸੰਨ ਉੱਨੀ ਸੌ ਅੱਸੀ ਵਿੱਚ ਭਾਰਤ ਬ੍ਰਿਟੇਨ ਦੇ ਰਿਸ਼ਤਿਆਂ ਬਾਰੇ ਕਈ ਫਾਈਲਾਂ ਕੌਮੀ ਪੁਰਾਲੇਖ ਵਿੱਚੋਂ ਹਟਾਈਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਕੁਝ ਫਾਈਲਾਂ ਆਪਰੇਸ਼ਨ ਬਲੂ ਸਟਾਰ ਨਾਲ ਸੰਬੰਧਿਤ ਸਨ। ਪੀਟੀਆਈ ਮੁਤਾਬਕ ਇਸ ਮਾਮਲੇ ਦੀ ਇੱਕ ਸਿੱਖ ਗਰੁੱਪ ਵੱਲੋਂ ਸੁਤੰਤਰ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਸਿੱਖ ਫੈਡਰੇਸ਼ਨ ਯੂਕੇ ਵੱਲੋਂ ਸਰਕਾਰ ਉੱਤੇ ਲਿਪਾਪੋਚੀ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ, ਪਰ ਵਿਦੇਸ਼ ਦਫ਼ਤਰ ਦਾ ਕਹਿਣਾ ਹੈ ਕਿ ਇਸ ਜਥੇਬੰਦੀ ਵੱਲੋਂ ਕੁਝ ਮੁੱਦੇ ਚੁੱਕੇ ਜਾਣ ਬਾਅਦ ਇਹ ਫਾਈਲਾਂ ਮਹਿਜ਼ ਉਧਾਰ ਲਈਆਂ ਗਈਆਂ ਨੇ, ਜੋ ਜਲਦੀ ਵਾਪਸ ਕਰ ਦਿੱਤੀਆਂ ਜਾਣਗੀਆਂ। ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਉਮੀਦਵਾਰ ਇੱਕ ਦੂਜੇ ਤੇ ਆਖਰੀ ਹਮਲੇ ਕਰ ਰਹੇ ਨੇ। ਹਿਲੇਰੀ ਨੇ ਰੈਲੀ ਦੌਰਾਨ ਕਿਹਾ, ਜ਼ਰਾ ਸੋਚੋ ਕਿ ਟਰੰਪ ਸਹੁੰ ਚੁੱਕ ਰਹੇ ਨੇ ਅਤੇ ਅਸੀਂ ਇਹ ਜਾਣਦੇ ਹਾਂ ਕਿ ਉਹ ਕਿਵੇਂ ਦੇ ਇਨਸਾਨ ਨੇ। ਦੂਜੇ ਪਾਸੇ ਟਰੰਪ ਨੇ ਕਿਹਾ ਕਿ ਕੀ ਹੁਣ ਅਸੀਂ ਅਜਿਹੇ ਰਾਸ਼ਟਰਪਤੀ ਬਣਾਵਾਂਗੇ ਜਿਸ ਦੇ ਖਿਲਾਫ ਅਪਰਾਧਕ ਮਾਮਲੇ ਨੇ। ਅੱਠ ਨਵੰਬਰ ਨੂੰ ਅਮਰੀਕਾ 'ਚ ਹੋਣ ਵਾਲੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਅੱਤਵਾਦੀ ਹਮਲੇ ਦਾ ਖਦਸ਼ਾ ਹੈ। ਇੱਥੋਂ ਦੀਆਂ ਖੂਫੀਆ ਏਜੰਸੀਆਂ ਨੇ ਅੱਤਵਾਦੀ ਸੰਗਠਨ ਅਲ-ਕਾਇਦਾ ਦੇ ਹਮਲੇ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਅਗਲੇ ਹਫ਼ਤੇ ਅਮਰੀਕਾ ਨੂੰ ਨਵਾਂ ਰਾਸ਼ਟਰਪਤੀ ਮਿਲ ਜਾਏਗਾ। ਚੀਨ ਵਿੱਚ ਕਿੰਗ ਆਫ ਪ੍ਰੋਫਿਟ ਦੇ ਨਾਮ ਨਾਲ ਮਸ਼ਹੂਰ ਇੱਕ ਬਾਂਦਰ ਨੇ ਭਵਿੱਖਬਾਣੀ ਕੀਤੀ ਹੈ ਕਿ ਡੋਨਲਡ ਟਰੰਪ ਹੀ ਅਮਰੀਕਾ ਦੇ ਅਗਲੇ ਰਾਸ਼ਟਰਪਤੀ ਹੋਣਗੇ। ਕਿਹਾ ਜਾ ਰਿਹਾ ਹੈ ਕਿ ਇਸ ਬਾਂਦਰ ਨੇ ਪਹਿਲਾਂ ਵੀ ਕਈ ਸਹੀ ਭਵਿੱਖਬਾਣੀਆਂ ਕੀਤੀਆਂ ਨੇ। ਉੱਨੀ ਸੌ ਪਚਾਸੀ ਵਿੱਚ ਨੈਸ਼ਨਲ ਜੀਓਗ੍ਰਾਫਿਕ ਦੇ ਕਵਰ ਤੇ ਤਸਵੀਰ ਛਪਣ ਮਗਰੋਂ ਮਸ਼ਹੂਰ ਸ਼ਰਬਤ ਗੁਲਾ ਨੂੰ ਅਫਗਾਨਿਸਤਾਨ ਰਵਾਨਾ ਕੀਤਾ ਜਾਏਗਾ। ਸ਼ਰਬਤ ਨੂੰ ਪਾਕਿਸਤਾਨ ਵਿੱਚ ਫਰਜ਼ੀ ਦਸਤਾਵੇਜ਼ਾਂ ਦੇ ਨਾਲ ਰਹਿਣ ਕਾਰਨ ਗ੍ਰਿਫਤਾਰ ਕਰ ਪੰਦਰਾਂ ਦਿਨਾਂ ਦੀ ਕੈਦ ਦਿੱਤੀ ਗਈ ਸੀ। ਬੀਬੀਸੀ ਦੀ ਖਬਰ ਦੇ ਮੁਤਾਬਕ ਸੋਮਵਾਰ ਨੂੰ ਉਸ ਦੀ ਰਵਾਨਗੀ ਹੋ ਸਕਦੀ ਹੈ। ਅਮਰੀਕਾ ਨੇ ਅਲਕਾਇਦਾ ਦੇ ਇੱਕ ਵੱਡੇ ਲੀਡਰ ਫਾਰੂਕ ਅਲ ਕਤਾਨੀ ਨੂੰ ਮਾਰਨ ਦਾ ਦਾਅਵਾ ਕੀਤਾ ਹੈ, ਜਿਸ ਦੀ ਮੌਤ ਅਫਗਾਨਿਸਤਾਨ ਦੇ ਕੁਨਾਰ ਸੂਬੇ ਵਿੱਚ ਹਮਲੇ ਦੌਰਾਨ ਹੋਈ। ਬੀਬੀਸੀ ਦੀ ਖਬਰ ਮੁਤਾਬਕ ਅਮਰੀਕਾ ਨੇ ਦੱਸਿਆ ਕਿ ਹਮਲਾ ਅਕਤੂਬਰ ਵਿੱਚ ਕੀਤਾ ਗਿਆ ਹੈ। ਇਰਾਕ ਦੇ ਸ਼ਹਿਰ ਮੋਸਲ ਵਿੱਚ ਇਰਾਕੀ ਸੈਨਾ ਨੇ I S ਵਿਰੁੱਧ ਅਭਿਆਨ ਹੋਰ ਤੇਜ਼ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ I S ਮੁਖੀ ਬਗਦਾਦੀ ਦਾ ਗੜ੍ਹ ਮੰਨੇ ਜਾਂਦੇ ਮੋਸਲ ਤੋਂ ਬਗਦਾਦੀ ਮੌਤ ਦੇ ਡਰ ਨਾਲ ਭੱਜ ਨਿਕਲਿਆ ਹੈ। ਤਿੱਬਤ ਦੇ ਅਧਿਆਤਮਿਕ ਨੇਤਾ ਦਲਾਈ ਲਾਮਾ ਨੇ ਕਿਹਾ ਕਿ ਉਹ ਭਾਰਤ ਦੇ ਪੁੱਤਰ ਹਨ ਅਤੇ ਪ੍ਰਾਚੀਨ ਵਿਚਾਰਾਂ ਦੇ ਸੰਦੇਸ਼ਵਾਹਕ ਨੇ। ਉਹਨਾਂ ਕਿਹਾ ਕਿ ਉਹ ਭਾਰਤ ਦੇ ਹੀ ਚਾਵਲ ਅਤੇ ਦਾਲ ਤੇ ਜਿਉਂਦੇ ਨੇ। ਦੱਖਣੀ ਅਫਰੀਕਾ ਵਿੱਚ ਦੀਵਾਲੀ ਮੌਕੇ ਸੋਸ਼ਲ ਮੀਡੀਆ ਤੇ ਭਾਰਤੀ ਵਿਰੋਧੀ ਟਿੱਪਣੀਆਂ ਕਰਨ ਤੇ ਕਈ ਲੋਕਾਂ ਨੂੰ ਸੱਤਾ ਧਿਰ ਅਤੇ ਵਿਪੱਖੀ ਦਲਾਂ ਨੇ ਅਦਾਲਤ ਵਿੱਚ ਘਸੀਟ ਲਿਆ। ਇਸ ਘਟਨਾ ਦੇ ਕੜੀਆਂ ਪ੍ਰਤੀਕਿਰਿਆਵਾਂ ਮਗਰੋਂ ਅਜਿਹਾ ਕਰਨ ਵਾਲਿਆਂ ਨੇ ਮੁਆਫੀ ਮੰਗੀ ਹੈ। ਅਫਗਾਨਿਸਤਾਨ ਦੇ ਫਰਿਆਬ ਵਿੱਚ ਸੜਕ ਕਿਨਾਰੇ ਇੱਕ ਬੰਬ ਧਮਾਕੇ ਨਾਲ ਗਿਆਰਾਂ ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਜ਼ਖਮੀ ਹੋਏ ਨੇ ਜੋ ਇੱਕ ਬਰਾਤ ਦੇ ਵਿੱਚ ਜਾ ਰਹੇ ਸਨ। ਇਹ ਘਟਨਾ ਸ਼ੁੱਕਰਵਾਰ ਦੀ ਹੈ, ਜਿਸ ਦੀ ਕਿਸੇ ਸੰਗਠਨ ਨੇ ਜ਼ਿੰਮੇਵਾਰੀ ਨਹੀਂ ਲਈ, ਪਰ ਅਧਿਕਾਰੀਆਂ ਨੇ ਤਾਲਿਬਾਨ ਨੂੰ ਜ਼ਿੰਮੇਵਾਰ ਦੱਸਿਆ ਹੈ।